ਖਿਡਾਵਾਂ ਦੇ ਵਿੱਚ ਇੱਕੋ ਖੇਡਾਂ ਨੇ ਜਰਖੜ ਖੇਡਾਂ ਜਿਨ੍ਹਾਂ ਦੇ ਵਿੱਚ ਜਿਹੜੀਆਂ 올림픽 ਪੱਧਰ ਦੀਆਂ ਖੇਡਾਂ ਨੇ ਉਹਨਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ ਤੇ ਬੱਚਿਆਂ ਦੀ ਸਿਹਤ ਲਈ ਤੇ ਡਰੱਗਸ ਤੋਂ ਦੂਰ ਕਰਨ ਲਈ ਸੋ ਇੱਕ ਸਾਂਝੀ ਜਿਹੜੀ ਐਫਰਟ ਆ ਸਾਡੇ ਟਰਸਟ ਵੱਲੋਂ ਕੀਤੀ ਜਾਂਦੀ ਹੈ 37 ਸਾਲ ਹੋ ਚੁੱਕੇ ਨੇ ਸੋ ਇਸ ਵਾਰ 37 ਜਿਹੜਾ ਮਾਡਰਨ ਪਿੰਡ 올림픽ਸ ਨੇ ਉਹ ਹੋਣ ਜਾ ਰਹੀ ਹੈ ਜਰਖੜ ਗੇਮਾਂ ਜਿਹੜੀਆਂ ਹੋ ਰਹੀਆਂ ਨੇ ਇਹ ਬਹੁਤ ਹੀ ਕੱਚਾ ਕਲਚਰਲ ਐਕਟੀਵਿਟੀ ਹੈਗੀ ਹੈ ਪਲੱਸ ਖੇਡਾਂ ਦੇ ਨਾਲ ਸਪੋਰਟਸ ਐਕਟੀਵਿਟੀ ਹੈਗੀ ਹੈ ਜੀ ਜੀ ਕਹਿਣਾ ਚਾਹੁੰਦੇ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਭਾਈ ਸਭ ਤੋਂ ਪਹਿਲਾਂ ਤਾਂ ਜ਼ਿਲ੍ਹਾ ਲੁਧਿਆਣਾ ਤੋਂ ਜਿੰਨਾ ਵੀ ਇਲੈਕਟ੍ਰੋਨਿਕ ਅਤੇ ਵਕ-ਵਕ ਅਖਬਾਰਾਂ ਤੋਂ ਆਇਆ ਪ੍ਰਿੰਟ মিডিਆ ਉਹਨਾਂ ਨੂੰ ਰਾਇਲ ਇਨਫੀਲਡ ਜਰਖੜ ਖੇਡਾਂ ਜਿਹੜੀਆਂ 7 8 9 ਫਰਵਰੀਨ ਹੋ ਰਹੀਆਂ ਨੇ ਸਾਰੇ ਪ੍ਰਬੰਧਕਾਂ ਵੱਲੋਂ ਮੈਂ ਜੀ ਆਇਆਂ ਆਖਦਾ ਹਾਂ ਇਹ ਜਰਕੜ ਖੇਡਾਂ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੇਰੇ ਨਾਲ ਖੱਬੇ ਹੱਥ ਸਾਡੇ ਪ੍ਰਧਾਨ ਸਾਹਿਬ ਐਡਵੋਕੇਟ ਹਰਕਮਨ ਸਿੰਘ ਜੀ ਤੇ ਇੱਧਰ ਸਾਡੇ ਜਿਹੜੇ ਖੇਡਾਂ ਦਾ ਸਪਾਂਸਰਰ ਦੇ ਵਿੱਚ ਮੇਨ ਰੋਲ ਨਿਭਾਉਣੇ ਦਲਜੀਤ ਨਾਰਵੇ ਜੀ ਸਰਪੰਚ ਸਰਪੰਚ ਸੰਦੀਪ ਸਿੰਘ ਰਜਿੰਦਰ ਸਿੰਘ ਜਰਕੜ ਮਨਜਿੰਦਰ ਸਿੰਘ ਈਆਲੀ ਤੇ ਸਾਡੇ ਸਾਬਕਾ ਸਰਪੰਚ ਸੁਪਿੰਦਰ ਸਿੰਘ ਤੇ ਰੋਮਨ ਸਿੱਧੂ ਤੇ ਈਵਨ ਸੈਕਲ ਤੋਂ ਰਵੀ ਜੀ ਸਾਡੇ ਜਿਹੜੇ ਅੱਜ ਦੇ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਨੇ ਤੇ ਜਰਖੜ ਖੇਡਾਂ 7 8 9 ਫਰਵਰੀ ਨੂੰ ਪੁਰੀਆਂ ਨੇ ਔਰ ਪੰਜਾਬ ਦੇ ਵਿੱਚ ਇੱਕੋ ਖੇਡ ਨੇ ਜਰਖੜ ਖੇਡਾਂ ਜਿਨ੍ਹਾਂ ਦੇ ਵਿੱਚ ਜਿਹੜੀ 올림픽 ਪੱਧਰ ਦੀਆਂ ਖੇਡਾਂ ਨੇ ਉਹਨਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ ਔਰ ਨਾਲ ਅਸੀਂ ਮੁੰਡਿਆਂ ਦੇ ਨਾਲ ਕੁੜੀਆਂ ਦੀ ਵੀ ਜਿਹੜੀ ਪਾਰਟਿਸਪੇਸ਼ਨ ਹੈਗੀ ਆ ਉਹ ਲੈ ਰਹੇ ਨੇ ਤੇ ਉਹਨਾਂ ਨੂੰ ਵੀ ਅਸੀਂ ਮੇਨ ਮੁੱਖ ਰੱਖਦੇ ਹੈਗੇ ਆ ਇਸ ਵਾਰ ਜਰਖੜ ਖੇਡਾਂ ਦੇ ਵਿੱਚ ਹਾਕੀ ਦੇ ਤਿੰਨ ਵਰਗ ਹੋ ਰਹੇ ਨੇ ਹੌਕੀ ਮੁੰਡੇ ਹੌਕੀ ਲੜਕੀਆਂ ਔਰ ਹੌਕੀ ਅੰਡਰ 15 ਆਪਣਾ ਸਭ ਜੁਨੀਅਰ ਇਸ ਤਰ੍ਹਾਂ ਫੁੱਟਬਾਲ ਵਿੱਚ ਮੁੰਡੇ ਅਤੇ ਕੁੜੀਆਂ ਦੇ ਮੁਕਾਬਲੇ ਹੋ ਰਹੇ ਆ ਕਬੱਡੀ ਇੱਕ ਪਿੰਡ ਉਪਨ ਦੇ ਵਿੱਚ ਨੈਭ ਸਿੰਘ ਗਰੇਵਾਲ ਕਬੱਡੀ ਕੱਪ ਜਿਹੜਾ ਮੁਰਿਆ ਉਹਦੇ ਵਿੱਚ ਸਾਡੀਆਂ ਪ੍ਰਮੁੱਖ ਵੀਰ ਟੀਮਾਂ ਹਿੱਸਾ ਲੈਣ ਗਈਆਂ ਤੇ ਇਸ ਤੋਂ ਇਲਾਵਾ ਵਾਲੀਬਾਲ ਤੇ ਵਾਲੀਬਾਲ ਦੇ ਵਿੱਚ ਅਹਿਮ ਵੀਰ ਟੀਮਾਂ ਹਿੱਸਾ ਲੈਣ ਗਈਆਂ ਤੇ ਜਿੱਥੇ ਸੀਨੀਅਰ ਖੇਡ ਮੁਕਾਬਲੇ ਹੋਣਗੇ ਉਹਨਾਂ ਦੇ ਨਾਲ ਨਾਲ ਬੱਚਿਆਂ ਦਾ ਵੀ ਖਿਆਲ ਰੱਖਿਆ ਗਿਆ ਪ੍ਰਾਇਮਰੀ ਸਕੂਲ ਦੇ ਬੱਚਿਆਂ ਦੀ ਕਬੱਡੀ ਹੋਵੇਗੀ ਔਰ ਪ੍ਰਾਇਮਰੀ ਸਕੂਲ ਦੇ ਬੱਚਿਆਂ ਦਾ ਟੱਗ ਆਫ ਔਰ ਹੋਏਗਾ ਤੇ ਸਭ ਤੋਂ ਜਿਹੜੀ ਅਹਿਮ ਗੱਲ ਆ ਜਿਹੜਾ ਜਰਖੜ ਖੇਡਾਂ ਦਾ ਅਧਿ்கਠਨੀ ਸਮਰੋਹ ਆ ਉਹ ਇੱਕ ਲੈਕਟੂ ਜਿਵੇਂ ਆਪਣੇ ਨੈਸ਼ਨਲ ਗੇਮਜ਼ ਹੁੰਦੀਆਂ ਨੇ ਜਾਂ ਕੌਮੀ ਖੇਡਾਂ ਹੁੰਦੀਆਂ ਨੇ ਉਹਨਾਂ ਦੀ ਤਰਜ਼ ਤੇ ਹੁੰਦਾ ਵਕ ਵਕ ਟੀਮਾਂ ਦਾ ਅਸੀਂ ਮਾਰਚ ਪਾਸ ਕਰਾਉਨੇ ਆ ਫਿਰ ਜਿਹੜੇ ਸਕੂਲਾਂ ਦੇ ਬੱਚੇ ਨੇ ਉਹ ਵਕ ਵਕ ਗਿੱਤਾਂ ਦੇ ਕੋਰੀਓਗ੍ਰਾਫੀ ਇਸ ਤੋਂ ਨਵਾਂ ਗਿੱਧਾ ਫੰਗੜਾ ਇੱਕ ਬੜਾ ਵਧੀਆ ਐਂਟਰਟੇਨਮੈਂਟ ਹੁੰਦਾ ਤੇ ਆਖਰੀ ਦਿਨ ਜਿਹੜਾ ਜਿਹੜੇ ਲੋਕ ਗਾਇਕ ਨੇ ਉਹਨਾਂ ਦਾ ਖੁੱਲਾ ਅਖਾੜਾ ਲੱਗਦਾ ਵਾ ਨਾਮੀ ਗਾਇਕ ਇਸ ਵਾਰ ਆ ਰਹੇ ਨੇ ਜਿਨ੍ਹਾਂ ਦੇ ਵਿੱਚ ਜੈਜੀ ਵੀ ਗਿੱਲ ਹਰਦੀਪ ਔਰ ਨਿਰਮਲ ਸਿੱਧੂ ਜਿਹੜੇ ਇੰਗਲੈਂਡ ਤੋਂ ਨੇ ਤੇ ਹਰਪਸੀਮਾ ਤੇ ਨਾਲ ਹੀ ਉਹਦੇ ਵਿੱਚ ਵੀ ਜਿਹੜੇ ਉੱਪਰ ਦੇ ਗਾਇਕ ਨੇ ਤੇਜਵੰਤ ਕਿੱਟੂ ਉਹਨਾਂ ਦੀ ਜਿਹੜੀ 뮤직 ਅਕੈਡਮੀ ਆ ਉਹਦੇ ਉੱਪਰ ਦੇ ਗਏ ਸਾਰੇ ਉਹ ਪਾਰਟਿਸਪੀਟ ਕਰਨਗੇ ਤੇ ਜਿੱਥੇ ਮਤਲਬ ਖੇਡਾਂ ਦਾ ਤੇ ਤਿੰਨੇ ਦਿਨ ਮਜ਼ਾ ਲੱਗੇਗਾ ਉੱਥੇ ਪਬਲਿਕ ਦਾ ਮਨੋਰੰਜਨ ਵੀ ਠੀਕ ਹੋਵੇਗਾ ਔਰ ਫਾਈਨਲ ਦੇ ਉੱਤੇ ਅਸੀਂ ਹਰ ਵਾਰੀ ਜਿਹੜੀਆਂ ਵੱਖ-ਵੱਖ ਫੀਲਡ ਖਾਸ ਕਰਕੇ ਐਜੂਕੇਸ਼ਨ ਜਾਂ ਸਪੋਰਟਸ ਦੇ ਵਿੱਚ ਜਿਨ੍ਹਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਉਹਨਾਂ ਨੂੰ ਅਸੀਂ ਜਿਹੜੀਆਂ ਪਰਸਨੈਲਿਟੀਜ਼ ਨੇ ਉਹਨਾਂ ਨੂੰ ਆਨਰ ਕਰਦੇ ਆ ਇਸ ਵਾਰ ਜਿਹੜੇ ਸਾਡੇ ਜਿਹੜਾ ਲੁਧਿਆਣਾ ਦੇ ਮੈਡਮ ਪ੍ਰਾਇਮਰੀ ਦੇ ਡੀਓ ਨੇ ਤੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਰਵਿੰਦਰ ਕੌਰ ਜੀ ਅਸੀਂ ਉਹਨਾਂ ਨੂੰ ਇੱਕ ਸਾਡਾ ਪੰਜਾਬ ਦੀਆਂ ਧੀਆ ਦਾ ਮਾਣ ਅਵਾਰਡ ਹੁੰਦਾ ਉਹ ਦੇ ਕੇ ਸਨਮਾਨਿਤ ਕਰਾਂਗੇ ਔਰ ਸਾਡੇ ਲੋਕ ਗਾਇਕ ਜਸਵੰਤ ਸੰਧੀਲਾ ਜਿਨ੍ਹਾਂ ਨੇ 5 ਸਾਲ ਸਾਫ ਸੁਥਰੀ ਗਾਇਕੀ ਆਪਣਾ ਗਾਈ ਆ ਉਹਨਾਂ ਨੂੰ ਅਸੀਂ ਪੰਜਾਬ ਦਾ ਮਾਨ ਸਭਿਆਚਾਰਕ ਅਵਾਰਡ ਦੇਵਾਂਗੇ ਇੱਕ ਅਸੀਂ ਹਰ ਸਾਲ ਜਿਹੜਾ ਕੋਈ ਚੰਗਾ ਪੱਤਰਕਾਰ ਆਪਦੀ ਸਮਾਜ ਪ੍ਰਤੀ ਸੁਭਾਵਾਂ ਦਿਨ ਉਹਨੂੰ ਅਸੀਂ ਆਨਰ ਕਰਦੇ ਆਂ ਇਸ ਵਾਰ ਆਪਣਾ ਮੁੰਡਾ ਹ ਸਵਰਨ ਮੁੰਡਾ ਹ ਸਵਰਨ ਤੈਨ ਉਹਦਾ ਚਾਚਾ ਦਾ ਵਿਚਾਰ ਬੜਾ ਵਧੀਆ ਉਹ ਜੋੜੀ ਦਾ ਤੇ ਉਹਨਾਂ ਨੂੰ ਅਸੀਂ ਆਨਰ ਕਰ ਰਹੇ ਹਾਂ ਤੇ ਨਵਦੀਪ ਗਿੱਲ ਜਿਹੜੇ ਸਾਡੇ ਖੇਡ ਲੇਖਕ ਨੇ ਉਹਨਾਂ ਨੂੰ ਅਸੀਂ ਅਮਰਜੀਤ ਗਰੇਵਾਲ ਖੇਡ ਪ੍ਰਮੋਟਰ ਅਵਾਰਡ ਦੇ ਨਾਲ ਸਨਮਾਨਿਤ ਕਰਾਂਗੇ ਕਿਉਂਕਿ ਉਹਨਾਂ ਨੇ ਜਿੱਥੇ 7-8 ਕਿਤਾਬਾਂ ਸਨ ਖੇਡਾਂ ਤੇ ਦਿੱਤੀਆਂ ਨੇ ਉੱਥੇ ਉਹਨਾਂ ਨੇ ਸਭ ਤੋਂ ਜਿਹੜੀ ਅਹਿਮ ਗੱਲ ਕੀਤੀ ਆ ਵੀ ਇੰਡੀਆ ਪਾਕਿਸਤਾਨ ਦੇ ਜਿਹੜੇ ਪਲੇਅਰਜ਼ ਨੇ ਉਹਨਾਂ ਬਾਰੇ ਇੱਕ ਸੰਜੀਵ ਬੋਕ ਲਿਖੀ ਆ ਜਿਹਦੇ ਵਿੱਚ ਮੈਂ ਕਿਹਾ 20 ਪਲੇਅਰ ਇੰਡੀਆ ਦੇ ਨੇ ਵੀ ਆਪਣੇ ਪਾਕਿਸਤਾਨ ਦੇ ਨੇ ਤੇ ਉਹ ਮੁੰਡਾ ਜਿੱਦਾਂ ਕਿਸੇ ਕਿਸੇ ਟਾਈਮ ਅਸੀਂ ਖੇਡਾਂ ਪ੍ਰਤੀ ਪੂਰਾ ਡੈਡੀਕੇਸ਼ਨ ਨਾਲ ਲਿਖਦੇ ਸੀਗੇ ਅੱਜ ਉਹ ਮੁੰਡੇ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈਗੀ ਆ ਤੇ ਨਵਦੀਪ ਗਿੱਲ ਤੋਂ ਬਾਅਦ ਕਬੱਡੀ ਪਲੇਅਰ ਤਾਰਾ ਸਿੰਘ ਕੰਗਸ ਜਿਹੜੇ ਆਪਦੇ ਨਾਮ ਟਾਈਮ ਦੇ ਬੜੇ ਨਾਮੀ ਪਲੇਅਰ ਸੀਗੇ ਜਿਹੜੇ ਮਾਈਕ ਟੂ ਬਲਵਿੰਦਰ ਠੱਡਾ ਦੇਵ ਜੈਲ ਉਹਨਾਂ ਦੇ ਵਕਤ ਦੇ ਪਲੇਅਰ ਸੀਗੇ ਉਹਨਾਂ ਨੂੰ ਅਸੀਂ ਸਵਰਗੀ ਕੋਚ ਦੇਵੀ ਦੇ ਅਵਾਰਡ ਦੇ ਨਾਲ ਸਨਮਾਨਿਤ ਕਰਾਂਗੇ ਇੱਕ ਸਾਡਾ ਹਾਕੀ 올ੰਪੀਅਨ ਸਰਜੀਤ ਸਿੰਘ ਰਧਾਵਾੜ ਹੁੰਦਾ ਉਹ ਅਸੀਂ 올ੰਪੀਅਨ ਬਲਵਿੰਦਰ ਸਿੰਘ ਜੋ ਅੰਮ੍ਰਿਤਸਰ ਤੋਂ ਨੇ 88 올ੰਪਿਕ ਖੇਡੇ ਨੇ ਉਹਨਾਂ ਨੂੰ ਅਸੀਂ ਉਸ ਅਵਾਰਡ ਦੇ ਨਾਲ ਆਨਰ ਕਰਨ ਜਾ ਰਹੇ ਆ ਤੇ ਸਭ ਤੋਂ ਜਿਹੜੀ ਮੈਨੂੰ ਦੁੱਖ ਦੀ ਵੀ ਗੱਲ ਲੱਗਦੀ ਆ ਵੀ ਪੰਜਾਬ ਦੇ ਵਿੱਚ ਜਿਹੜੀਆਂ ਖੇਡਾਂ ਨੇ ਉਹ ਹੁਣੋਂ ਬੰਦ ਹੋ ਗਈਆਂ ਕਿਉਂਕਿ ਆਮ ਤੌਰ ਤੇ ਕਬੱਡੀ ਕਪਾਂ ਦਾ ਰਵਾਜ਼ ਪੈ ਗਿਆ ਖੇਡਾਂ 94 ਪਿੰਡਾਂ ਚ ਹੁੰਦੀਆਂ ਨੇ ਖੇਡਾਂ ਸੀ ਕਹਿ ਸਕਦੇ ਆ ਵੀ ਇਸਰਾਬੇ ਪਿੰਡ ਚ ਹੁੰਦੀਆਂ ਨੇ ਜਾਂ ਹਕੀਮਪੁਰ ਪਿੰਡ ਚ ਹੁੰਦੀਆਂ ਨੇ ਜਿੰਨਾਂ ਦੇ ਚਾਰ ਜਾਂ ਪੰਜ ਪਿੰਡ ਨੇ ਅਜੇ ਤੇ ਜਰਖੜ ਖੇਡਾਂ ਨੂੰ ਇਹ ਮੰਨਣਾ ਵੀ ਅਸੀਂ ਇਹਨਾਂ ਦੇ ਵਿੱਚ ਬੱਚਿਆਂ ਤੋਂ ਲੈ ਕੇ ਵੈਟਰਨ ਪੱਧਰ ਤੱਕ ਸਾਰੀਆਂ ਮੁਕਾਬਲੇ ਕਰਵਾ ਰਹੇ ਆ ਔਰ ਇਹਨਾਂ ਦੇ ਨਾਲ ਨਾਲ ਅਸੀਂ ਮਈ ਮਹੀਨੇ ਦੇ ਵਿੱਚ ਇੱਕ ਲਗਾਤਾਰ ਮਹੀਨਾ ਹੋਕੀ ਲੀਗ ਵੀ ਕਰਵਾਉਣੀ ਆ 올ਪੀਨ ਵਿਰਤੀ ਫਲੋਕੀ ਫੈਸਟੀਵਲ ਦੇ ਰੂਪ ਦੇ ਵਿੱਚ ਤੇ ਮੇਰੀ ਬੇਨਤੀ ਹੈ ਆ মিডিਆ ਨੂੰ ਵੀ ਔਰ ਸਾਰੇ ਪਿੰਡਾਂ ਵਾਲਿਆਂ ਨੂੰ ਵੀ ਮੀਡੀਆ ਨੂੰ ਵੱਧ ਤੋਂ ਵੱਧ ਜਿਹੜੀਆਂ ਇਦਾਂ ਦੀਆਂ ਜੇਮਾਂ ਜਿਨ੍ਹਾਂ ਨੇ ਪੰਜਾਬ ਨੂੰ ਨਸ਼ਾ ਤੋਂ ਮੁਕਤ ਕਰਨਾ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਉਹਨਾਂ ਨੂੰ ਕਵਰ ਕਰਨਾ ਚਾਹੀਦਾ ਔਰ ਪਿੰਡਾਂ ਵਾਲਿਆਂ ਨੂੰ ਉਹ ਗੇਮਾਂ ਕਰਾਉਣੀਆਂ ਚਾਹੀਦੀਆਂ ਜਿਨ੍ਹਾਂ ਜਿਨ੍ਹਾਂ ਦੇ ਕਰੋਨਾ ਪੰਜਾਬ ਦੀ ਪਛਾਣ ਪੂਰੀ ਦੁਨੀਆ ਦੇ ਵਿੱਚ ਜਾਂਦੀ ਹੈ ਕਿਉਂਕਿ ਜਦੋਂ ਸਾਡਾ 올림픽 ਖੇਡਾਂ 'ਚ ਮੈਡਲ ਆਉਂਦਾ ਤੇ ਫਿਰ ਸਾਨੂੰ ਬੜਾ ਚਾਅ ਚੜਦਾ ਸਾਡੀ ਪਛਾਣ ਵੱਲ ਲੈਵਲ ਤੇ ਬਣਦੀ ਹੈ ਤੇ ਜਿਹੜੇ ਹੇਠਲੇ ਲੈਵਲ ਤੇ ਜਦੋਂ ਅਸੀਂ ਗੇਮਾਂ ਖੇਡਦੇ ਆ ਤਾਂ ਅਸੀਂ ਪੰਜਾਬ ਤੱਕ ਹੀ ਸੀਮਿਤ ਰਹਿ ਜਾਂਦੇ ਆ ਤੇ ਇਸ ਕਰਕੇ ਵੀ ਆਪਾਂ ਔਰਲ ਮਿਲ ਕੇ ਸਾਰਿਆਂ ਨੇ ਜੇ ਪੰਜਾਬ ਨੂੰ ਬਚਾਉਣਾ ਪੰਜਾਬ ਦੇ ਖੇਡਾਂ ਨੂੰ ਬਚਾਉਣਾ ਤੇ ਜਰਖੜ ਵਰਗੇ ਖੇਡਾਂ ਕਰਾਈਏ ਕਿਉਂਕਿ ਜਰਖੜ ਸਟੇਡੀਅਮ ਇੱਕ ਇਦਾਂ ਦਾ ਨਵੇਕਲਾ ਸਟੇਡੀਅਮ ਆ ਜਿਹੜਾ ਆਪਣੇ ਫ੍ਰੈਂਡਲੀ ਸਰਕਲ ਤੋਂ ਆਪਣੇ ਕਮਿਊਨਿਟੀ ਐਫਰਟ ਤੋਂ ਦੋਸਤਾਂ ਮਿੱਤਰਾਂ ਦੇ ਤੇ ਸਹਿਯੋਗ ਦੇ ਨਾਲ ਬਣਿਆ 7 ਕਰੋੜ ਰੁਪਏ ਦਾ ਸਟੇਡੀਅਮ ਤੇ ਲੱਗਿਆ ਉਹਦੇ ਵਿੱਚ ਐਸਟੋਟਰਫ ਫਲਨਲੈਟਸ ਔਰ 8 ਕੋਟ ਨੇ ਫੀਲਡ ਹੋ ਕੇ ਵਾਲੀਬॉल ਬਾਸਕਟਬਾਲ ਹੈਂਡਬਾਲ ਕਬੱਡੀ ਰੈਸਲਿੰਗ ਇਸ ਤੋਂ ਇਲਾਵਾ ਗਰਾਊਂਡ ਦੇ ਵਿੱਚ ਐਥਲੈਟਿਕਸ ਸਾਈਕਲਿੰਗ ਇੰਨੀਆਂ ਗੇਮਾਂ ਇੱਕੋ ਟੈਂਡੀਆਂ ਨੇ ਮੈਨੂੰ ਨਹੀਂ ਲੱਗਦਾ ਦੁਨੀਆ ਦੇ ਵਿੱਚ ਕੋਈ ਇਦਾਂ ਦਾ ਸਟੇਡੀਅਮ ਹੋਊਗਾ ਕਿਹੜੀ ਕਿਹੜੀ ਪੰਜਾਬ ਦੇ ਵੱਲ ਵੀ ਆ ਰਹੀ ਹਾਂ ਜੀ ਮੈਂ ਜੀ ਐਡਵੋਕੇਟ ਹਰਕਮਲ ਸਿੰਘ ਪ੍ਰਦਾਨ ਮਾਤਾ ਸਾਹਿਬ ਕੋਰਸ ਸਪੋਰਟਸ ਐਂਡ ਚੈਰੀਟੇਬਲ ਟਰਸਟ ਸੋ ਸਾਡੇ ਟਰਸਟ ਵੱਲੋਂ 37 ਵਾਲੀਆਂ ਮਾਡਰਨ ਪਿੰਡ ਨੂੰ ਮਿਨੀ 올림픽ਸ ਦਾ ਦਰਜਾ ਮਿਲਿਆ ਪੰਜਾਬ ਦੇ ਵਿੱਚ ਕੋਈ ਇਸ ਕਰਕੇ ਮਿਲਿਆ ਜੀ ਕਿਉਂਕਿ ਇੱਥੇ ਇਕੁਅਲ ਪਾਰਟਿਸਪੇਸ਼ਨ ਹੈ ਲੜਕੇ ਤੇ ਲੜਕੀਆਂ ਦੀ ਬਹੁਤੇ ਟੂਰਨਾਮੈਂਟਾਂ ਚ ਤੁਸੀਂ ਨਹੀਂ ਦੇਖਿਆ ਹੋਗਾ ਕਿ ਲੜਕੀਆਂ ਨੂੰ ਕੋਈ ਮੌਕਾ ਨਹੀਂ ਮਿਲਦਾ ਅੱਗੇ ਆਉਣ ਦਾ ਤੀਆਂ ਸਾਡੀਆਂ ਬੱਚੀਆਂ ਉਹ ਇਸ ਚੀਜ਼ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ ਸੋ ਸਾਡੀ ਇਹ ਸਾਡੇ ਟਰਸਟ ਦੀ ਬੜੀ ਐਫਰਟ ਹੈ ਸੋ ਇਹਦੇ ਵਿੱਚ ਅਸੀਂ ਹਾਕੀ ਜਿਵੇਂ ਜੂਨੀਅਰ ਸੀਨੀਅਰ ਵਰਗ ਹੋਗੇ ਉਸ ਤੋਂ ਇਲਾਵਾ ਫੁੱਟਬਾਲ ਅਸੀਂ ਪਹਿਲੀ ਵਾਰ ਇੰਟਰੋਡਿਊਸ ਕਰ ਰਹੇ ਹਾਂ ਕਾਫੀ ਸ਼ਾਮੇ ਬਾਅਦ ਇਹਦੇ ਵਿੱਚ ਵੀ ਸੀਨੀਅਰ ਲੜਕੀਆਂ ਤੇ ਜੂਨੀਅਰ ਦੋ ਦੋ ਵਿੰਗ ਹੋਣਗੇ ਤੇ ਲੜਕੇ ਤੇ ਲੜਕੀਆਂ ਦੀ ਬਰਾਬਰ ਦੋਨੋਂ ਜਿਹੜੇ ਹੈਗੇ ਅਲੱਗ-ਅਲੱਗ ਇਵੈਂ ਅਤੇ ਕਬੱਡੀ ਦਾ ਨਾਇਬ ਸਿੰਘ ਗਰੇਵਾਲ ਯੋਧਾ ਕਬੜਾ ਉਹ ਲਗ ਤੋਂ ਕਰਵਾਇਆ ਜਾਵੇਗਾ ਤੇ ਤਿੰਨੋ ਦਿਨ ਹੀ ਬੜੇ ਸਾਡੇ ਜਿਹੜੇ ਵੀ ਪੁਲਿਸ ਅਫਸਰ ਸਹਿਬਾਨ ਰਾਜਨੀਤਿਕ ਲੀਡਰ ਸਹਿਬਾਨ ਉਹ ਸਾਰੇ ਉੱਥੇ ਸਾਡਾ ਹੌਸਲਾ ਵਜਾਈ ਲਈ ਪਹੁੰਚਦੇ ਨੇ ਅਤੇ ਗੁਰਦੁਆਰਾ ਸਾਹਿਬ ਵੱਲੋਂ ਨਗਰ ਨਿਵਾਸੀਆਂ ਵੱਲੋਂ ਪੂਰਾ ਸਹਿਯੋਗ ਹੈ ਜੀ ਤੇ ਤਿੰਨੇ ਦਿਨ ਗੁਰੂ ਘਰ ਲੰਗਰ ਵੀ ਉੱਥੇ ਬਤੁੱਟ ਵਰਤਦਾ ਸੋ ਇਹ ਜਿਹੜੀ ਐਫਰਟ ਹੈ ਇਹ ਸਾਰੇ ਨਗਰ ਨਿਵਾਸੀਆਂ ਦੀ ਸਾਰੇ ਇਲਾਕੇ ਨਿਵਾਸੀਆਂ ਦੀ ਮਿਲ ਕੇ ਜੁਆਇੰਟ ਐਫਰਟ ਹੈ ਜੀ ਇਹਦੇ ਚ 올ਓਵਰ ਇੰਡੀਆ ਤੋਂ ਪਾਰਟਿਸਪੇਸ਼ਨ ਹੁੰਦੀ ਹੈ ਜੀ ਹੌਕੀ ਦੇ ਵਿੱਚ ਸੀਨੀਅਰ ਟੀਮਾਂ ਆਲ ਓਵਰ ਇੰਡੀਆ ਤੋਂ ਵੀ ਪਾਰਟਿਸਪੇਟ ਕਰਦੀਆਂ ਨੇ ਜਿਵੇਂ 에어 ਫੋਰਸ ਹੋ ਵੀ ਸਾਡੀ ਰੇਲਵੇਜ਼ ਦੀਆਂ ਟੀਮਾਂ ਹੋ ਗਈਆਂ ਹੋਰ ਤੇ ਕਬੱਡੀ ਦੇ ਵਿੱਚ ਆਲ ਓਵਰ ਪੰਜਾਬ ਤੋਂ ਜਿਹੜੀਆਂ ਨਾਮੀ ਟੀਮਾਂ ਨੇ ਉਹ ਹਿੱਸਾ ਲਿਆ ਹਾਂ ਤੇ ਇਹ ਸਾਡੇ ਮਾਨਯੋਗ ਪੰਜਾਬ ਦੇ ਮਿਨਿਸਟਰ ਅਮਨ ਰੋੜਾ ਜਿਹੜੇ ਕੀ ਹੁਣ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਤੇ ਉਹ ਉਚੇਚੇ ਤੌਰ ਤੇ ਪਹੁੰਚਣਗੇ ਤੇ ਖੁੱਡੀਆਂ ਸਾਹਿਬ ਉਹ ਪਿਛਲੇ ਕਈ ਟੂਰਨਾਮੈਂਟਾਂ ਤੋਂ ਸਾਡਾ ਸਾਥ ਦਿੰਦੇ ਆ ਰਹੇ ਨੇ ਉਹ ਵੀ ਉੱਚੇ ਉੱਚੇ ਤੌਰ ਤੇ ਨਾਮਾਂ ਦੀ ਬੰਦ ਕਰਨ ਲਈ ਪਹੁੰਚਦੇ ਆ। ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਹੈ ਗੰਦਾ ਉਹਨਾਂ ਨਾਲ ਲੋਕਾਂ ਦੀ ਕ੍ਰਿਡਾ ਕਾਫੀ ਚੱਲਦੇ ਵੇਲੇ ਉਹ ਆਂ ਕਿ ਕਿਸੇ ਤਰ੍ਹਾਂ ਦੀ ਨਾਚੀ ਕਰਦੇ ਕੋਈ ਇਹਦੇ ਚ ਆਪਾਂ ਸੋਸ਼ੀਅਲ ਸਾਰੇ ਸਮਾਜ ਨੂੰ ਇਹ ਆਪਾਂ ਕੱਲਾ ਸਰਕਾਰ ਤੇ ਨਾ ਛੱਡੀਏ ਇਹ ਆਪਾਂ ਨੂੰ ਹੀ ਐਫਰਟ ਕਰਨੀ ਪੈਣੀ ਹੈ ਰਲ ਮਿਲ ਕੇ ਤਾਂ ਜੋ ਆਪਾਂ ਆਪਣੇ ਪਿੰਡਾਂ ਚ ਬੱਚਿਆਂ ਨੂੰ ਇਸ ਪਾਸੇ ਉਹਝਾਣ ਲਾ ਸਕੀਏ ਪੂ ਤੁਸੀਂ ਦੇਖਿਆ ਬਹੁਤਾਂ ਜਾਂਦਾ ਅੱਜਕੱਲ ਕੈਨੇਡਾ ਜਾਣ ਦਾ ਜੀ ਹਰ ਬੱਚੇ ਨੂੰ ਹੀ ਆਸੀ ਆਇਲਸ ਕਰਕੇ ਆਪਦੇ ਆਪ ਦਾ ਜੀਵਨ ਸੈੱਟ ਕਰਨ ਲਈ ਬਾਹਰ ਚਲੇ ਜੀਏ ਜੇ ਯੰਗਸਟਰ ਹੀ ਨਹੀਂ ਇੱਥੇ ਹੋਊਗਾ ਤਾਂ ਪੰਜਾਬ ਦਾ ਤਾਂ ਵੈਸੇ ਕੋਈ ਫਿਊਚਰ ਹੈ ਨਹੀਂ ਜੀ ਸੋ ਉਸ ਫਿਊਚਰ ਨੂੰ ਵੀ ਧਿਆਨ ਚ ਰੱਖਦੇ ਹੋਏ ਤੇ ਬੱਚਿਆਂ ਦੀ ਸਿਹਤ ਲਈ ਤੇ ਡਰੱਗਸ ਤੋਂ ਦੂਰ ਕਰਨ ਲਈ ਸੋ ਇਹ ਸਾਂਝੀ ਜਿਹੜੀ ਐਫਰਟ ਆ ਸਾਡੇ ਟਰਸਟ ਵੱਲੋਂ ਕੀਤੀ ਜਾਂਦੀ ਹੈ 37 ਸਾਲ ਹੋ ਚੁੱਕੇ ਨੇ ਸੋ ਇਸ ਵਾਰ 37 ਮਾ ਜਿਹੜਾ ਮਾਡਰਨ ਪਿੰਟ 올림픽ਸ ਨੇ ਉਹ ਹੋਣ ਜਾ ਰਹੀ ਹੈ ਠੀਕ ਹੈ ਥੈਂਕ ਯੂ ਕੀ ਨਾਮ ਦਾ ਤੁਹਾਡਾ ਮੇਰਾ ਨਾਮ ਰਵੀ ਕੁਮਾਰ ਸੰਧੇ ਮੈਂ A1 ਸਾਈਕਲਸ ਜਰਖੰਡ ਗੇਮਾਂ ਜਿਹੜੀਆਂ ਹੋ ਰਹੀਆਂ ਨੇ ਇਹ ਬਹੁਤ ਹੀ ਕੱਚਾ ਕਲਚਰਲ ਐਕਟੀਵਿਟੀ ਹੈਗੀ ਹੈ ਪਲੱਸ ਖੇਡਾਂ ਦੇ ਨਾਲ ਸਪੋਰਟਸ ਐਕਟੀਵਿਟੀ ਹੈਗੀ ਹੈ ਇਸ ਦੇ ਵਿੱਚ ਪੰਜਾਬ ਦੇ ਜਿੰਨੇ ਵੀ ਬੱਚੇ ਨੇ ਖੇਡਾਂ ਨੇ ਜਿਵੇਂ ਭਾਜੀ ਦੱਸ ਚੁੱਕੇ ਨੇ ਉਹ ਦੁਬਾਰਾ ਜੁੜਨ ਦਾ ਇੱਕ ਮੌਕਾ ਹੈਗਾ ਉਸ ਨੂੰ ਕਰਨਾ ਚਾਹੀਦਾ ਲੈਣਾ ਚਾਹੀਦਾ ਸਾਰਿਆਂ ਨੂੰ ਕਰਨਾ ਚਾਹੀਦਾ ਤੇ ਮੈਂ A1 ਸਾਈਕਲ ਵੱਲੋਂ ਆਇਆ A1 ਸਾਈਕਲ ਪਿਛਲੇ 20 ਸਾਲਾਂ ਤੋਂ ਇਸ ਇਸ ਇਵੈਂਟ ਨੂੰ ਸਪான்ਸਰ ਕਰਦਾ ਆ ਰਿਹਾ ਤੇ ਇਸ ਸਾਲ ਵੀ ਅਸੀਂ ਇਹਨਾਂ ਨੂੰ 50 ਸਾਈਕਲਾਂ ਸਪான்ਸਰਸ਼ਿਪ ਕਰਦੇ ਜਾ ਰਹੇ ਹਾਂ ਬਾਕੀ ਲੋਕਾਂ ਨੂੰ ਕੀ ਮੈਸੇਜ ਆਉਣਾ ਚਾਹੀਦਾ ਹੈ ਬਾਕੀ ਲੋਕਾਂ ਦਾ ਇਹ ਕਲਚਰ ਬਈ ਜ਼ਿਆਦਾ ਪੰਜਾਬ ਦਾ ਯੂਥ ਹੈ ਜਿਹੜਾ ਸਾਰਾ ਡਰਗ ਵਾਲਾ ਜਾ ਰਿਹਾ ਹੈ ਨਸ਼ੇ ਕਰ ਰਿਹਾ ਹੈਗਾ ਤਾਂ ਜੇ ਖੇਡਾਂ ਵਿੱਚ ਜਾਏਗਾ ਤਾਂ ਉਸ ਦੇ ਨਾਲ ਇੱਕ ਅੱਛਾ ਮੈਸੇਜ ਆਉਂਦਾ ਹੈ ਤੇ ਜੇ ਜਿਵੇਂ ਜਰਖੜ ਸਪੋਰਟ ਸੈਂਟਰ ਕਰ ਰਿਹਾ ਹੈਗਾ ਇਵੈਂਟ ਕਰਦਾ ਹੈਗਾ ਤਾਂ ਐਵੇਂ ਦੇ ਹੋਰ ਵੀ ਲੋਕਾਂ ਨੂੰ ਇਵੈਂਟ ਕਰਵਾਉਣੇ ਚਾਹੀਦੇ ਨੇ ਠੀਕ ਹੈ ਠੀਕ ਹੈ